ਪਿੰਡ ਗਰਚਾ ਸਰਕਾਰੀ ਹਾਈ ਸਕੂਲ ਵਿਖੇ ਗੁਰਵਿੰਦਰ ਸਿੰਘ ਪੁੱਤਰ ਸਰਦਾਰ ਅਵਤਾਰ ਸਿੰਘ, ਜੋ ਕਿ ਵਿਦੇਸ਼ USA ਵਿੱਚ ਰਹਿੰਦੇ ਨੇ, ਪਰ ਇਹਨਾਂ ਦਾ ਪਿਆਰ ਆਪਣੀ ਮਿੱਟੀ ਨਾਲ ਹੈ, ਜੋ ਆਏ ਦਿਨ ਹੀ ਸਮਾਜ ਸੇਵਾ ਕਰਦੇ ਰਹਿੰਦੇ ਹਨ। ਇਹਨਾਂ ਵੱਲੋਂ ਸਰਕਾਰੀ ਹਾਈ ਸਕੂਲ ਗਰਚਾ ਵਿਖੇ ਸਰਦਾਰ ਗੁਰਵਿੰਦਰ ਸਿੰਘ ਵੱਲੋਂ 18 ਲੋੜਵੰਦ ਬੱਚਿਆਂ ਨੂੰ ਸਾਈਕਲ ਅਤੇ ਸਕੂਲ ਨੂੰ ਇੱਕ ਇਨਵਰਟਰ ਦਿੱਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ, ਸਮੂਹ ਸਟਾਫ, ਬੱਚੇ ਅਤੇ ਬੱਚਿਆਂ ਦੇ ਮਾਪੇ ਹਾਜ਼ਰ ਸਨ।
ਹਾਂਜੀ ਤਾਰੇ ਭਾਜੀ, ਅਸੀਂ ਤਾਂ ਜਿੱਦਾਂ ਮਤਲਬ ਹੈ ਬੜਾ ਪੈਦਲ ਆਉਂਦੇ ਹੁੰਦੇ ਸੀ, ਤੁਰ ਕੇ ਆਉਂਦੇ ਸੀ, ਹਨਾ, ਸਕੂਲਾਂ ਦੇ ਵਿੱਚ।
ਹਾਂਜੀ।
ਇਹਦੇ ਪਿੱਛੇ ਤੁਹਾਡੀ ਇਹ ਕੀ ਸੋਚ ਰਹੀ ਹੈਗੀ ਆ ਕਿ ਜਿਹੜੇ ਮਤਲਬ ਬੱਚੇ ਜਿਹੜੇ ਹੈਗੇ ਆ ਕਿ ਹੋਰ ਪਿੰਡਾਂ ਚੋਂ ਆਉਂਦੇ ਹੈਗੇ ਜਾਂ ਦੂਰੋਂ ਆਉਂਦੇ ਆ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਬੱਚੇ ਪੈਦਲ ਤੁਰ ਕੇ ਆਉਂਦੇ ਸੀਗੇ ਤੇ ਉਹਨਾਂ ਨੂੰ ਇਸ ਕਰਕੇ ਫਿਰ ਸਾਈਕਲ ਦਿੱਤੇ ਆ ਵੀ ਬੱਚੇ ਧੁੱਪ ਆ, ਗਰਮੀ ਚੋਂ ਵੀ ਸਾਈਕਲਾਂ ਤੇ ਆਉਣ ਤੇ ਰਾਹਤ ਮਿਲੇ ਇਹਨਾਂ ਨੂੰ।
ਹਾਂਜੀ। ਨਾਲੇ ਟਾਈਮ ਸਿਰ ਪਹੁੰਚ ਸਕਣ।
ਟਾਈਮ ਸਿਰ ਸਕੂਲ ਪਹੁੰਚ ਸਕਣ ਤੇ ਟਾਈਮ ਸਿਰ ਘਰ ਜਾਣ ਨਿਆਣੇ। ਇਸੇ ਸ਼ਰਧਾ ਨਾਲ ਸਾਈਕਲ ਦਿੱਤੇ ਨੇ ਉਹਨਾਂ ਨੂੰ। ਵੱਧ ਤੋਂ ਵੱਧ ਨਿਆਣੇ ਇੱਥੇ ਹੋਰਨਾਂ ਪਿੰਡਾਂ 'ਚ ਵੀ ਸਕੂਲੇ ਆਉਣ। ਜਿਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਸਾਈਕਲ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਹੈ, ਉਹ ਅਸੀਂ ਹਾਜ਼ਰ ਹਾਂ, ਕਰ ਸਕਦੇ ਹਾਂ।
ਅੱਛਾ, ਤੁਸੀਂ ਸਾਈਕਲਾਂ ਤੋਂ ਇਲਾਵਾ ਉੱਦਾਂ ਵੀ ਕੁਝ ਜ਼ਰੂਰਤਮੰਦ ਆ, ਉਹਨਾਂ ਲਈ ਵੀ ਹਾਜ਼ਰ
ਹਾਂਜੀ, ਉਹਨਾਂ ਲਈ ਵੀ ਹਾਜ਼ਰ ਹਾਂ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਵਰਦੀ ਨਹੀਂ ਕੋਈ ਲੈ ਸਕਦਾ, ਫੀਸ ਆ ਚਾਹੀਦੀ, ਅਸੀਂ ਉਹਨੂੰ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਆ ਸਾਈਕਲ ਦਿੱਤੇ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਸਕੂਲ ਦੇ ਵਿੱਚ ਗਰਚੇ ਪਿੰਡ ਤੋਂ ਇਲਾਵਾ ਮਾਹਲ ਖੁਰਦ ਤੋਂ, ਬਹਾਦਰਪੁਰ ਤੋਂ, ਮੱਲਪੁਰ ਤੋਂ, ਮਹਿਰਮਪੁਰ ਤੋਂ ਬੱਚੇ ਪੜ੍ਹਨ ਆਉਂਦੇ ਆ। ਤੇ ਜਿਹੜੇ ਬੱਚੇ ਇਹਨਾਂ ਪਿੰਡਾਂ ਤੋਂ ਆਉਂਦੇ ਸੀ, ਗਰਚੇ ਤੋਂ ਇਲਾਵਾ ਦੂਰ ਵਾਲੇ ਪਿੰਡਾਂ ਤੋਂ, ਉਹਨਾਂ ਤੋਂ ਕੁਛ ਇੱਕ ਪੇਰੈਂਟਸ ਇੱਦਾਂ ਮਤਲਬ ਆਪਣੇ ਬੱਚਿਆਂ ਨੂੰ ਸਾਡੇ ਕੋਲ ਨਹੀਂ ਲਗਾ ਪਾ ਰਹੇ ਸੀ, ਕਿਉਂਕਿ ਉਹਨਾਂ ਕੋਲ ਸਾਧਨ ਅਵੇਲੇਬਲ ਨਹੀਂ ਸੀਗਾ ਬੱਚੇ ਦੇ ਲਈ। ਸੋ ਇਸ ਤਰ੍ਹਾਂ ਦੀ ਸਾਡੀ ਲੋੜ ਸੀਗੀ ਔਰ ਐਡਮਿਸ਼ਨ ਲੈਣੀ ਚਾਹੁੰਦੇ ਸੀ ਉਹ, ਲੇਕਿਨ ਉਹ ਟਰਾਂਸਪੋਰਟ ਦੀ ਸੁਵਿਧਾ, ਆਉਣ ਜਾਣ ਦੀ ਸੁਵਿਧਾ ਨਾ ਹੋਣ ਕਾਰਨ ਉਹ ਰੁਕੇ ਹੋਏ ਸੀ। ਸੋ ਕੁਦਰਤੀ ਤੌਰ ਦੇ ਉੱਤੇ ਜਿੱਥੇ ਚਾਹ ਉੱਥੇ ਰਾਹ ਵਾਲੀ ਗੱਲ ਹੈ ਵੀ ਸਾਨੂੰ ਗੁਰਵਿੰਦਰ ਸਿੰਘ ਹੋਣਾਂ ਨੇ ਅਪਰੋਚ ਕੀਤਾ ਔਰ ਉਹਨਾਂ ਨੇ ਕਿਹਾ ਵੀ ਉਹ ਸਕੂਲ ਦੇ ਲਈ ਕੁਝ ਕਰਨਾ ਚਾਹੁੰਦੇ ਆ ਤੇ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ। ਸੋ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ 18 ਬੱਚਿਆਂ ਨੂੰ ਜਿਹੜੇ ਹੈਗੇ ਆ ਉਹ ਸਾਈਕਲ ਦਿੱਤੇ ਆ, ਜਿਹੜੇ ਕਿ ਬੱਚੇ ਪਿੰਡ ਮਾਹਲ ਖੁਰਦ ਤੋਂ, ਬਹਾਦਰਪੁਰ ਤੋਂ ਔਰ ਮੱਲਪੁਰ ਜਾਂ ਮਹਿਰਮਪੁਰ ਤੋਂ ਆਉਂਦੇ ਆ। ਸੋ ਇਹ ਬੱਚੇ ਆਉਣਗੇ, ਇਹਨਾਂ ਦੇ ਨਾਲ ਹੋਰ ਉਤਸ਼ਾਹ ਵਧੂਗਾ, ਇਹਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਸਾਡੇ ਕੋਲ ਪੜ੍ਹਨ ਆਉਣਾ ਚਾਹੁੰਦੇ ਆ।
ਉਹ ਉਹਨਾਂ ਨੂੰ ਇਸ ਚੀਜ਼ ਦੇ ਲਈ ਹੋਰ ਭਰਵਾਂ ਹੁੰਗਾਰਾ ਮਿਲੂਗਾ ਵੀ ਉਹ ਆਉਣਗੇ। ਤੇ ਉਹਨਾਂ ਨੇ ਸਾਨੂੰ, ਅਸੀਂ ਬਹੁਤ ਧੰਨਵਾਦੀ ਹਾਂ ਪਰਿਵਾਰ ਦੇ, ਉਹਨਾਂ ਨੇ ਅੱਗੇ ਨੂੰ ਵੀ ਕਿਹਾ ਕਿ ਜੇ ਸਕੂਲ ਦੇ ਲਈ ਕਿਸੇ ਵੀ ਹੋਰ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੋਵੇ ਬੱਚਿਆਂ ਦੀ ਖਾਤਰ ਜਾਂ ਸਕੂਲ ਦੇ ਇਨਫਰਾਸਟ੍ਰਕਚਰ ਦੀ ਖਾਤਰ, ਤਾਂ ਉਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਔਰ ਸਕੂਲ ਦੀ ਬਿਹਤਰੀ ਲਈ ਆਪਾਂ ਕੰਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਹੈਗਾ ਕਿ ਇਹ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਆ ਸਮੁੱਚੇ ਪਰਿਵਾਰ ਦਾ। ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਵਿੰਦਰ ਸਿੰਘ ਤੇ ਉਹਨਾਂ ਦੇ ਪਿਤਾ ਸਾਡੇ ਦਰਮਿਆਨ ਹਾਜ਼ਰ ਹੈ ਇਸ ਵੇਲੇ ਸਰਦਾਰ ਅਵਤਾਰ ਸਿੰਘ ਜੀ USA ਤੋਂ, ਜਿਨ੍ਹਾਂ ਨੇ ਇਹ ਦੇਖਿਆ ਕਿ ਬੱਚਿਆਂ ਦੀ ਗਿਣਤੀ ਨੂੰ ਘਟ ਰਹੀ ਸਕੂਲ ਦੇ ਵਿੱਚ, ਦੂਰ ਪਿੰਡਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਨਵੇਂ ਦਾਖਲਿਆਂ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਜਿਹੜੇ ਗਰਚਿਆਂ ਤੋਂ ਬਾਹਰਲੇ ਪਿੰਡਾਂ ਤੋਂ ਇੱਥੇ ਬੱਚੇ ਪੜ੍ਹਨ ਆਉਣੇ ਆ, ਉਹਨਾਂ ਵਾਸਤੇ ਇਹ ਘੱਟੋ ਘੱਟ 1 ਲੱਖ ਰੁਪਇਆ ਲਾ ਕੇ ਸਾਈਕਲਾਂ ਦਾ ਪ੍ਰਬੰਧ ਕੀਤਾ ਗਿਆ। ਅੱਜ ਬੱਚਿਆਂ ਦੇ ਉਹਨਾਂ ਦੇ ਪੇਰੈਂਟਸ ਦੇ ਸਪੁਰਦ ਕੀਤੇ ਗਏ ਸਾਈਕਲ, ਤਾਂ ਕਿ ਬੱਚੇ ਆਪਣੇ ਆਰਾਮ ਦੇ ਨਾਲ, ਤਰੀਕੇ ਨਾਲ ਟਾਈਮ ਸਿਰ ਸਕੂਲ ਪਹੁੰਚ ਸਕਣ। ਇਹ ਸਾਰਾ ਜਿਹੜਾ ਉਪਰਾਲਾ ਪਰਿਵਾਰ ਵੱਲੋਂ ਕੀਤਾ ਗਿਆ ਹੈ, ਗਰਚਾ ਪਰਿਵਾਰ ਵੱਲੋਂ, ਉਸ ਪਰਿਵਾਰ ਦਾ ਸਮੁੱਚੇ ਰੂਪ ਦੇ ਵਿੱਚ ਅਸੀਂ ਸਾਰੇ ਸਕੂਲ ਵੱਲੋਂ, ਸਾਡੇ ਸਕੂਲ ਦੇ ਮੁੱਖ ਅਧਿਆਪਕ ਜੀ ਸ਼੍ਰੀ ਨਵੀਨਪਾਲ ਗੁਲਾਟੀ ਜੀ, ਸਾਰਾ ਸਟਾਫ ਅਤੇ ਬੱਚਿਆਂ ਵੱਲੋਂ ਪਰਿਵਾਰ ਦੇ ਅਸੀਂ ਰਿਣੀ ਹਾਂ, ਬਹੁਤ ਬਹੁਤ ਧੰਨਵਾਦੀ ਹੈ।
ਕਿੰਨੇ ਸਾਈਕਲ ਦਿੱਤੇ ਆ?
ਇਹ 18 ਸਾਈਕਲ ਬੱਚਿਆਂ ਲਈ ਦਿੱਤੇ ਗਏ ਆ ਜੀ। ਲਗਭਗ 5-6 ਹਜ਼ਾਰ ਕੋਸਟ ਦਾ ਇਹ ਸਾਈਕਲ ਆ। ਬਹੁਤ ਵਧੀਆ ਕੰਪਨੀ ਦੇ ਸਾਈਕਲ ਦਿੱਤੇ ਗਏ ਆ ਤੇ ਇਹ ਬੱਚਿਆਂ ਲਈ ਲਾਹੇਵੰਦ ਹੋਊਗੇ, ਅਸੀਂ ਉਮੀਦ ਕਰਦੇ ਹਾਂ। ਤੇ ਸਕੂਲ ਦੇ ਬੱਚਿਆਂ ਦੀ ਗਿਣਤੀ ਜਿਹੜੀ ਹੈ ਵਧੂਗੀ, ਇਹ ਵੀ ਅਸੀਂ ਆਉਣ ਵਾਲੇ ਸਮੇਂ ਲਈ ਵੀ ਉਮੀਦ ਕਰਦੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਅੱਜ ਤੁਹਾਡੇ ਆਪਣੇ ਗਰਚਾ ਪਿੰਡ ਦੇ ਵਿੱਚ ਜਿਹੜੇ ਆ ਸਾਈਕਲ ਦਿੱਤੇ ਗਏ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬੱਚੇ ਪੜ੍ਹਨ daily ਟਾਈਮ ਸਿਰ ਆਊਗੇ ਤੇ ਧੁੱਪ ਦੇ ਵਿੱਚ ਬਚਾਅ ਹੋਊਗਾ, ਗਰਮੀ ਅੱਗੇ ਜ਼ਿਆਦਾ ਵਧਣੀ ਹੁਣ।
ਕਹਿਣ ਦਾ ਮਤਲਬ ਹੈ ਜਦੋਂ ਸਾਈਕਲ ਤੇ ਆਉਣਗੇ, ਟਾਈਮ ਸਿਰ ਆ ਵੀ ਸਕਣਗੇ ਤੇ ਜਾ ਵੀ ਸਕਣਗੇ।
ਹਾਂਜੀ, ਫਿਰ
ਇਹ ਅਵਤਾਰ ਸਿੰਘ ਹੁਣਾਂ ਦਾ ਇਹ ਉਪਰਾਲਾ ਜਿਹੜਾ ਇਹਨਾਂ ਦੇ ਪਰਿਵਾਰ ਦਾ ਆ, ਇਹ ਇਸ ਨੂੰ ਤੁਸੀਂ ਕਿੱਦਾਂ ਦੇਖਦੇ ਆ?
ਹਾਂਜੀ, ਇਹ ਉਪਰਾਲਾ ਬਹੁਤ ਵਧੀਆ ਜੀ ਆਪਣੇ ਸਕੂਲ ਦੇ ਲਈ।
ਠੀਕ ਹੈ। ਗੁੱਡੀ, ਤੁਹਾਡਾ ਨਾਮ ਕੀ ਆ?
ਚਾਂਦਨੀ ਰਾਣੀ।
ਚਾਂਦਨੀ ਰਾਣੀ। ਕਿਹੜਾ ਪਿੰਡ ਆ?
ਮਾਲ ਖੁਰਦ।
ਮਾਲ ਖੁਰਦ ਹੈਗਾ ਆ, ਹਨਾ? ਅੱਜ ਤੁਹਾਨੂੰ ਸਾਈਕਲ ਮਿਲਿਆ ਹੈਗਾ, ਹੁਣ ਤੁਸੀਂ ਇੱਥੇ ਰੋਜ਼ ਟਾਈਮ ਸਿਰ ਆਇਆ ਕਰੋਗੇ ਨਾ? ਕਿੰਨੀ ਕੁ ਖੁਸ਼ੀ ਹੋਈ ਆ? ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਹਨਾਂ ਨੂੰ ਸਾਈਕਲ ਮਿਲਿਆ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਮਤਲਬ ਬੱਚਿਆਂ ਦਾ ਉਤਸ਼ਾਹ ਵੀ ਵੱਧਦਾ ਕਿ ਟਾਈਮ ਸਿਰ ਪਹੁੰਚ ਜਾਣ, ਹਨਾ? ਤੁਹਾਨੂੰ ਇੱਥੇ ਸਾਈਕਲ ਮਿਲਿਆ, ਕਿੰਨੀ ਕੁ ਖੁਸ਼ੀ ਹੋਈ ਆ?
ਜ਼ਿਆਦਾ।
ਜ਼ਿਆਦਾ ਖੁਸ਼ੀ ਹੋਈ ਆ। ਹੁਣ ਸਾਈਕਲ ਤੇ ਆਇਆ ਕਰੋਗੇ ਨਾ?
ਹਾਂਜੀ।
ਠੀਕ ਹੈ ਜੀ। ਤੁਹਾਡਾ ਕਿਹੜਾ ਪਿੰਡ ਆ? ਅੱਜ ਤੁਹਾਡੇ ਬੱਚੇ ਨੂੰ ਵੀ ਸਾਈਕਲ ਮਿਲਿਆ?
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਬਹੁਤ ਖੁਸ਼ੀ ਹੈ, ਨਿਆਣੇ ਤੁਰ ਕੇ ਆਉਂਦੇ ਸੀ, ਇਹਨਾਂ ਨੂੰ ਸਾਈਕਲ ਦਿੱਤਾ, ਇਹਨੇ ਜਿਹਨੇ ਸਾਈਕਲ ਦਿੱਤਾ, ਧੰਨਵਾਦ ਬਹੁਤ।
ਜਿਹੜੇ ਤੁਰ ਕੇ ਆਉਂਦੇ ਸੀ, ਉਹ ਸਮੱਸਿਆ ਖਤਮ ਹੋ ਗਈ ਆ।
ਹਾਂਜੀ।
ਹੁਣ ਬੱਚੇ ਵੀ ਟਾਈਮ ਸਿਰ ਸਕੂਲੇ ਆ ਸਕਣਗੇ।
ਹਾਂਜੀ।
ਠੀਕ ਹੈ।